65,000 ਵਾਲਾ ਜਿਹੜਾ ਮਸਲਾ, ਉਸ ਮਸਲੇ ਦੇ ਵਿੱਚ ਅੱਜ ਪਾਤੜਾਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਪੈਦਲ ਅਤੇ ਟਰੈਕਟਰ ਮਾਰਚ, ਇੱਕ ਵੱਡਾ ਮਾਰਚ, ਕਿਉਂਕਿ ਬਾਈ ਅੱਜ 7 ਦਿਨ ਹੋ ਗਏ ਜਿਹੜੀਆਂ ਉਹਨਾਂ ਬਾਈਆਂ ਦੀਆਂ ਨੇ, 7 ਦਿਨ ਹੋ ਗਏ ਰੱਖਿਆਂ ਨੂੰ, ਇਸੇ ਟਰਾਲੀ ਦੇ ਵਿੱਚ ਨੇ। ਤੇ ਲੋਕਾਂ ਦਾ ਗੁੱਸਾ ਇਹ ਆ ਕਿ ਭਾਈ ਹੱਲ ਕਰੋ ਮਸਲੇ ਦਾ, ਗ੍ਰਿਫਤਾਰ ਕਰੋ ਦੋਸ਼ੀਆਂ ਨੂੰ। ਮੇਨ ਦੋਸ਼ੀ ਹੈ ਜਿਹੜਾ ਲੱਖਾ, ਲੱਖਾ ਕਹਿੰਦੇ ਨੇ ਜਿਹਨੂੰ, ਲੱਖਾ ਪੁਲਸੀਆ ਕੋਈ ਵੀ, ਉਸ ਨੂੰ ਗ੍ਰਿਫਤਾਰ ਕਰੋ। ਉਸੇ ਮਸਲੇ ਦੇ ਵਿੱਚ ਅੱਜ ਵੱਡਾ ਟਰੈਕਟਰ ਤੇ ਪੈਦਲ ਮਾਰਚ ਕੱਢਿਆ ਜਾ ਰਿਹਾ। ਤੁਸੀਂ ਦੇਖੋ ਲੋਕਾਂ ਦਾ ਬਾਈ ਜਮਾਂ ਹੜ੍ਹ ਆਇਆ ਪਿਆ ਲੋਕਾਂ ਦਾ। ਲੋਕਾਂ ਦਾ ਤੁਸੀਂ ਦੇਖ ਰਹੇ ਹੋ ਕਿ ਹੜ੍ਹ ਆਇਆ ਪਿਆ, ਪਿੱਛੇ ਬਹੁਤ ਦੂਰ ਤੱਕ ਟਰਾਲੀਆਂ ਨੇ। ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ, ਉਹ ਦੇਖੋ, ਉਹ ਨਿਗਾਹ ਮਾਰੋ ਪਿੱਛੇ, ਟਰੈਕਟਰਾਂ ਦੇ ਉੱਪਰ ਨੇ ਲੋਕ। ਪਹਿਲਾਂ ਸਵੇਰੇ ਤਾਂ ਇਹ ਹੋਇਆ ਸੀ ਕਿ ਕੱਢਿਆ ਨਹੀਂ ਜਾਊਗਾ ਜਿਹੜਾ ਟਰੈਕਟਰ ਮਾਰਚ ਆ ਜਾਂ ਪੈਦਲ ਮਾਰਚ ਕਹਿ ਲਓ ਇਹਨੂੰ, ਪ੍ਰਸ਼ਾਸਨ ਨੇ ਰੋਕਤੇ ਸੀ, ਪਰ ਫਿਰ ਇਕੱਠ ਬਹੁਤ ਜ਼ਿਆਦਾ ਹੋ ਗਿਆ, ਪ੍ਰਸ਼ਾਸਨ ਨੂੰ ਝੁਕਣਾ ਪਿਆ। ਮੈਂ ਤੁਹਾਨੂੰ ਹਮੇਸ਼ਾ ਕਹਿਣਾ ਹੁੰਦਾ ਕਿ ਜਿੱਧਰ ਇਕੱਠ ਜ਼ਿਆਦਾ ਹੋ ਜੇ, ਉੱਥੇ ਪ੍ਰਸ਼ਾਸਨ ਨੂੰ ਝੁਕਣਾ ਹੀ ਪੈਂਦਾ ਬਾਈ। ਤਾਂ ਤੁਸੀਂ ਦੇਖ ਰਹੇ ਹੋ ਪਾਤੜਾਂ ਦੇ ਵਿੱਚ ਆ ਇਸ ਸਮੇਂ ਆਪਾਂ ਲਗਾਤਾਰ ਇਸ ਮਸਲੇ ਨਾਲ ਜੁੜੇ ਹੋਏ ਆ। ਮੀਂਹ ਆ ਜਿਹੜਾ ਬਾਈ, ਮੀਂਹ ਵੀ ਪੈ ਰਿਹਾ ਹਲਕਾ ਹਲਕਾ, ਕਿਤੇ ਰੁਕ ਜਾਂਦਾ, ਕਿਤੇ ਪੈਣ ਲੱਗ ਜਾਂਦਾ, ਪਰ ਲੋਕ ਨੇ ਜਿਹੜੇ ਇਸ ਮਸਲੇ ਦੇ ਨਾਲ ਲਗਾਤਾਰ ਜੁੜੇ ਹੋਏ ਨੇ। ਇਕੱਠ ਆ ਜਿਹੜਾ ਹਰ ਦਿਨ ਵੱਧਦਾ ਜਾ ਰਿਹਾ, ਚਾਹੇ ਮੀਂਹ ਹੋਵੇ ਚਾਹੇ ਗਰਮੀ ਹੋਵੇ। ਇਹ ਮਤਲਬ ਲੋਕ ਨੇ ਜਿਹੜੇ ਆਉਂਦੇ ਆਉਂਦੇ ਨੇ ਡੇਲੀ, ਪਰ ਹੁਣ ਗੁੱਸਾ ਵੀ ਵੱਧਦਾ ਜਾ ਰਿਹਾ ਲੋਕਾਂ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੈ ਅੱਜ 7 ਦਿਨ ਹੋ ਗਏ, ਸ਼ੁੱਕਰਵਾਰ ਦੀ ਗੱਲ ਆ ਬਾਈ, 7 ਦਿਨ ਹੋ ਗਏ ਅੱਜ ਪੂਰੇ। 7 ਦਿਨਾਂ ਤੋਂ ਲੋਕ ਬੈਠੇ ਨੇ। ਇਸੇ ਕਰਕੇ ਅੱਜ ਇਹ ਪਾਤੜਾਂ ਦੇ ਵਿੱਚ ਟਰੈਕਟਰ ਮਾਰਚ ਆ ਜਿਹੜਾ ਉਹ ਕੱਢ ਰਹੇ ਨੇ ਵੀ ਲੋਕਾਂ ਨੂੰ ਜਾਗਰੂਕ ਕਰਿਆ ਜਾਵੇ ਅਤੇ ਇਹਨਾਂ ਨੂੰ ਸਮਰਥਨ ਆ ਜਿਹੜਾ ਉਰੇ ਸ਼ਹਿਰ ਦੇ ਵਿੱਚ ਦੁਕਾਨਦਾਰਾਂ ਦਾ ਵੀ ਆ। ਦੁਕਾਨਦਾਰਾਂ ਦਾ ਕਹਿਣਾ ਕਿ ਬਾਈ ਅਸੀਂ ਤੁਹਾਡਾ ਪੂਰਾ ਸਮਰਥਨ ਕਰਾਂਗੇ, ਕਿਉਂਕਿ ਹਮਦਰਦੀ ਹਰੇਕ ਨੂੰ ਆ। ਜਿਹੜੀ ਉਹਦੀ ਲਾਸਟ ਵੀਡੀਓ ਆ ਬਾਈ ਦੀ, ਉਹਨਾਂ ਨਾਲ ਹਰੇਕ ਨੂੰ ਹਮਦਰਦੀ ਹੈ। ਤੇ ਭੈਣਾਂ ਨੇ ਵਿੱਚ ਤੁਸੀਂ ਦੇਖ ਰਹੇ ਹੋ, ਸਭ ਆਪੋ ਆਪਣੇ ਤਰੀਕੇ ਨਾਲ ਜਿਹੜਾ ਹੈਗਾ ਇਸ ਨੂੰ ਸਮਰਥਨ ਦੇ ਰਹੇ ਨੇ ਬਾਈ, ਅਤੇ ਸਭ ਪੈਦਲ ਚੱਲੇ ਜਾ ਰਹੇ ਨੇ ਪੂਰੇ ਸ਼ਹਿਰ ਵਿੱਚ ਦੀ ਹੁੰਦਾ ਹੋਇਆ ਵਾਪਸ ਇਸੇ ਰਾਹ ਇਹ ਜਿਹੜਾ ਹੈਗਾ ਮਾਰਚ ਉਸੇ ਜਗ੍ਹਾ ਤੇ ਪਹੁੰਚੂਗਾ। ਜਨਰੇਟਰ ਫਰੀਜ਼ਰ ਦੇ ਵਿੱਚ ਨੇ ਦੇਖੋ, ਤੇ ਜਨਰੇਟਰ ਚੱਲ ਰਿਹਾ ਕਿਉਂਕਿ ਬਹੁਤ ਧਿਆਨ ਦੇਣਾ ਪੈਂਦਾ। ਤੇ ਅੰਕਲ ਹੋਰੀ ਨੇ ਆਪਣੇ ਨਾਲ, ਥੋੜ੍ਹਾ ਜਿਹਾ ਮੈਂ ਇਹਨਾਂ ਨਾਲ ਮੋਟਰਸਾਈਕਲ ਤੇ ਬਹਿ ਕੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ। ਤੇ ਅੰਕਲ ਨਾਲ ਬਹਿਣਾ ਮੋਟਰ ਤੇ। ਹੋਰ ਠੀਕ ਹੋ?
ਚਲੋ, ਤੇ ਹੁਣ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਇਹ ਟਰੈਕਟਰ ਅੱਗੇ ਚੱਲਦੇ ਆ, ਬਾਜ਼ਾਰ ਦਾ ਜਿਹੜਾ ਮਾਹੌਲ ਆ ਮੈਂ ਤੁਹਾਨੂੰ ਉਹ ਦਿਖਾਉਣਾ। ਤੇ ਵੀਡੀਓ ਨੂੰ ਨਾਲ ਨਾਲ ਮਾੜਾ ਸ਼ੇਅਰ ਵੀ ਕਰਦੇ ਰਹੋ ਤਾਂ ਕਿ ਹੋਰ ਲੋਕਾਂ ਤੱਕ ਇਹ ਪੂਰੀ ਗੱਲਬਾਤ ਪਹੁੰਚ ਜੇ। ਮਕਸਦ ਆਪਣਾ ਗੱਲ ਪਹੁੰਚਾਉਣ ਦੀ ਆ। ਇਸ ਟਰਾਲੀ ਦੇ ਵਿੱਚ ਨੇ ਤੇ ਅੱਗੇ ਚੱਲਦੇ ਆ, ਕਾਫੀ ਲੋਕ ਅੱਗੇ ਵੀ ਚਲੇ ਗਏ। ਡਿਮਾਂਡ ਉਹੀ ਹੈ ਕਿ ਜਿਹੜਾ ਪੁਲਸੀਆ ਲੱਖਾ, ਜਿਹਨੂੰ ਪੁਲਿਸ ਫੜ ਨਹੀਂ ਰਹੀ, ਉਹਨੂੰ ਗ੍ਰਿਫਤਾਰ ਕਰਿਆ ਜਾਵੇ। ਕਿਸਾਨ ਯੂਨੀਅਨਾਂ ਨੇ। ਤੇ ਦੇਖਿਓ ਬਾਈ ਮਾੜਾ ਜਿਹਾ, ਥੋੜਾ ਜਿਹਾ ਅੱਗੇ ਚੱਲੋ ਜੀ, ਉਹ ਉੱਥੇ ਚੱਲੋ। ਤੇ ਅੱਗੇ ਚੱਲਦੇ ਆਪਾਂ, ਉਹ ਸਾਹਮਣੇ ਵੀ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਉੱਥੇ ਤੱਕ ਪਹੁੰਚ ਚੁੱਕੇ ਨੇ। ਟਰੈਕਟਰਾਂ ਤੇ, ਪੈਦਲ, ਮੋਟਰਸਾਈਕਲਾਂ ਤੇ, ਜਿਵੇਂ ਕਿਸੇ ਨੂੰ ਠੀਕ ਲੱਗਦਾ ਉਵੇਂ ਅਗਲਾ ਪਹੁੰਚ ਰਿਹਾ। ਇੱਥੇ ਅੱਗੇ ਕਿੱਥੇ ਤੱਕ ਜਾਣਾ ਆਪਾਂ ਨੇ?
ਆਪਾਂ ਅੱਗੇ ਪਾਤੜਾਂ ਸ਼ਹਿਰ ਦੇ ਵਿੱਚ ਹੀ ਜਾਵਾਂਗੇ ਜੀ।
ਅੱਛਾ, ਗੇੜਾ ਕੱਢਦੇ ਉਰੀ ਆਵਾਂਗੇ ਵਾਪਸ।
ਹਾਂਜੀ, ਹਾਂ, ਪਾਤੜਾਂ ਸ਼ਹਿਰ 'ਚ ਇੱਥੋਂ ਹੀ ਵਾਪਸ ਆਉਣਾ ਹੈ।
ਅੱਛਾ, ਠੀਕ ਆ। ਤੇ ਅੱਗੇ ਵੀ ਦਿਖਾਉਂਦੇ ਰਵਾਂਗੇ ਤੁਹਾਨੂੰ ਨਾਲ ਨਾਲ। ਚੱਲੋ ਅੱਗੇ। ਇਹ ਕਿਵੇਂ ਉਰੇ ਬੰਦ ਕਰਕੇ ਰਸਤਾ ਕੀ ਆ?
ਹਾਂਜੀ, ਨਾ, ਆਪਣੇ ਨੇ ਲੋਕ।
ਅੱਛਾ, ਆਪਣੀ ਨੇ।
ਆਪਣੇ ਲੋਕ ਨੇ ਜੀ ਇਹ ਸਾਰੇ।
ਠੀਕ ਆ, ਠੀਕ ਆ, ਠੀਕ ਆ। ਤੇ ਇੱਥੇ ਆਪਾਂ ਖੜ ਜਾਂਗੇ ਤੇ ਇੱਥੇ ਆਪਾਂ ਸਾਰਾ ਮਾਰਚ ਦਿਖਾਵਾਂਗੇ ਵੀ ਕਿੰਨੇ ਕੁ ਟਰੈਕਟਰ ਨੇ।
ਅੱਗੇ ਬਹੁਤ ਦੁਨੀਆ ਲੰਘੀ ਜੀ, ਬਹੁਤ।
ਲੰਘ ਗਏ ਅੱਗੇ?
ਬਹੁਤ ਅੱਗੇ ਲੰਘੇ ਜੀ। ਉਹ ਵੇਖੋ ਕਿੱਥੋਂ ਤੱਕ ਖੜੀ ਹੈ ਦੁਨੀਆ।
ਲੈ ਆਹ ਦੇਖ ਲਓ ਤੁਸੀਂ, ਉਰੋਂ ਇੱਥੋਂ ਤੁਹਾਨੂੰ ਦਿਖਾ ਦਿੰਦਾ ਮੈਂ, ਇੱਥੇ ਲਾ ਲਓ ਮਾੜਾ ਮੋਟਰਸਾਈਕਲ, ਇੱਥੇ ਆਪਾਂ ਦਿਖਾਉਣੇ ਆ ਤੁਹਾਨੂੰ ਕਿ ਕਿੰਨਾ ਕੁ ਇਕੱਠ ਆ। ਤੇ ਹੁਣ ਜੇ ਮੈਂ ਗੱਲ ਕਰਦਾ, ਇੱਧਰ ਲੋਕ ਖੜੇ ਨੇ ਉਰੇ, ਦੇਖੋ ਬਹੁਤ ਦੁਨੀਆ ਆਈ ਆ ਬਾਈ ਦੂਰੋਂ ਦੂਰੋਂ। ਅਗਲਾ ਕਹਿੰਦਾ ਯਾਰ ਸਾਥ ਦਿਓ। ਕਿਹੜੀ ਉਹ ਲਾਸਟ ਕਿਹੜੀ ਵੀਡੀਓ ਪਾ ਕੇ ਗਏ ਤੇ ਨਾ ਖਾਸ ਕਰ, ਉਹਨੇ ਬੜੇ ਭਾਵੁਕ ਕਰੇ ਬਾਈ ਲੋਕ। ਤੇ ਲੋਕ ਕਿਵੇਂ ਤੁਸੀਂ ਕੱਲ ਵੀਡੀਓ ਦੇਖੀ, ਲੋਕਾਂ ਦਾ ਕਹਿਣਾ ਸੀ ਕਿ ਬਈ ਬਹੁਤ ਅੱਤ ਮਚਾਈ ਸੀ ਇਹ ਪੁਲਸੀਏ ਨੇ, ਵੀ ਉਹ ਕੁਰਬਾਨੀ ਦੇ ਗਏ ਯਾਰ ਬੰਦੇ। ਕਹਿੰਦੇ ਨੇ ਵੀ ਕਿਸੇ ਨੂੰ ਕੁਰਬਾਨੀ ਦੇਣੀ ਪੈਂਦੀ ਹੈ ਕਿ ਯਾਰ ਉਹ ਕੁਰਬਾਨੀ ਦੇ ਗਏ ਬੰਦੇ। ਆਹ ਤੇ ਦੁਕਾਨਦਾਰਾਂ ਨੂੰ ਅਪੀਲ ਵੀ ਕਰ ਰਹੇ ਨੇ ਵੀ ਭਾਈ ਬਣ ਕੇ ਤੁਸੀਂ ਦੁਕਾਨਾਂ ਨੇ ਜਿਹੜੀਆਂ ਬੰਦ ਕਰਕੇ ਸਾਥ ਦਿਓ, ਹੈ ਨਾ। ਤੇ ਵੈਸੇ ਵੀ ਲੋਕਾਂ ਦਾ ਸਮਰਥਨ ਹੈ। ਦੇਖੋ ਦੁਕਾਨਾਂ ਲੋਕ ਬੰਦ ਕਰੀ ਜਾਂਦੇ ਨੇ। ਤੁਸੀਂ ਦੇਖੋ ਇਹ ਦੁਕਾਨਾਂ ਦਿਖਾ ਦੇਣਾ ਮੈਂ ਤੁਹਾਨੂੰ, ਇਹ ਉਹ ਦੇਖੋ ਦੁਕਾਨਾਂ ਆ ਬੰਦ ਕਰਤੀਆਂ ਦੇਖੋ, ਠੀਕ ਆ। ਹਾਂ ਵੀ ਅਪੀਲ ਕਰ ਰਹੇ ਨੇ ਤੇ ਕੁਛ ਆਹ ਸਾਰੀਆਂ ਬੰਦ ਪਈਆਂ ਨੇ ਦੁਕਾਨਾਂ। ਤੇ ਹੁਣ ਜੇ ਮੈਂ ਗੱਲ ਕਰਦਾ ਅੱਗੇ ਹੋਰ ਆ ਜਾਣ ਫਿਰ ਦਿਖਾਉਣਾ ਮੈਂ। ਆਹ ਦੇਖੋ ਤੁਸੀਂ ਟਰੈਕਟਰਾਂ ਤੇ, ਮੋਟਰਸਾਈਕਲਾਂ ਤੇ, ਗੱਡੀਆਂ ਤੇ, ਪੈਦਲ, ਜਿਵੇਂ ਕਿਸੇ ਨੂੰ ਠੀਕ ਲੱਗਦਾ ਉਵੇਂ ਬਾਈ ਦੁਨੀਆ ਆ ਰਹੀ ਆ, ਤੁਸੀਂ ਦੇਖ ਰਹੇ ਹੋ। ਆਹ ਦੇਖੋ ਤੁਸੀਂ ਕਿਵੇਂ ਜਨਤਾ ਬਾਈ, ਦੇਖੋ ਐ ਆ ਰਹੇ ਨੇ ਲੋਕ। ਇਹ 65,000 ਵਾਲਾ ਮਸਲਾ ਵੀਰਿਓ, 65,000 ਵਾਲਾ ਮਸਲਾ ਤੇ ਅੱਗੇ ਲੋਕ ਆ ਰਹੇ ਨੇ, ਪੂਰਾ ਦਿਖਾਊਂਗਾ ਹੁਣ ਮੈਂ। ਦੋਸਤੋ ਹੁਣ ਇਹ ਟਰੈਕਟਰ ਮਾਰਚ ਆ ਜਿਹੜਾ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇਕੱਠ ਦੇਖੋ ਤੁਸੀਂ, ਜਿਵੇਂ ਇਕੱਠ ਕਿਵੇਂ ਦੁਨੀਆ ਆਈ ਆ ਬਾਈ, ਕਿਉਂਕਿ ਬਾਈ ਹਰੇਕ ਬੰਦੇ ਦੀ ਹਮਦਰਦੀ ਆ ਇਸ ਮੁੱਦੇ ਤੇ ਬਾਈਆਂ ਨਾਲ। ਦੇਖੋ ਤੁਸੀਂ ਇਕੱਠ ਦੇਖੋ, ਪਾਤੜਾਂ ਸ਼ਹਿਰ ਬਾਈ, ਪਾਤੜਾਂ ਸ਼ਹਿਰ ਦੇ ਵਿੱਚੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਿਹੜਾ 65,000 ਵਾਲਾ ਬਾਈਆਂ ਦਾ ਮਸਲਾ, ਉਸ ਮੁੱਦੇ ਦੇ ਉੱਪਰ ਅੱਜ ਟਰੈਕਟਰ ਮਾਰਚ, ਪੈਦਲ ਮਾਰਚ, ਮੋਟਰਸਾਈਕਲ ਮਾਰਚ, ਜਿਵੇਂ ਵੀ ਤੁਸੀਂ ਸਮਝ ਲਓ ਇਹਨੂੰ, ਕਿਉਂਕਿ ਹਰ ਤਰੀਕੇ ਨਾਲ ਤੁਹਾਨੂੰ ਇੱਥੇ ਬੰਦਾ ਦਿਖੂਗਾ ਟਰੈਕਟਰਾਂ ਦੇ ਉੱਪਰ, ਪੈਦਲ, ਗੱਡੀਆਂ ਤੇ, ਮੋਟਰਸਾਈਕਲਾਂ ਤੇ, ਹਰ ਤਰੀਕੇ ਨਾਲ ਇੱਥੇ ਦੁਨੀਆ ਆਈ ਹੋਈ ਆ ਬਾਈ। ਲੋਕਾਂ ਦੇ ਵਿੱਚ ਗੁੱਸਾ ਵੀ ਆ ਕਿ ਯਾਰ ਹਾਲੇ ਤੱਕ ਲੱਖੇ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਿਆ, ਲਖਵਿੰਦਰ ਸਿੰਘ ਲੱਖਾ ਜਿਹੜਾ ਪੁਲਸੀਆ, ਕਿ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਹਾਲੇ ਤੱਕ। ਆਹ ਟਰਾਲੀ ਦੇਖ ਰਹੇ ਹੋ, ਇਸੇ ਟਰਾਲੀ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਨੇ ਬਾਈਆਂ ਦੀਆਂ, ਤੇ ਇਸ ਦੇ ਵਿੱਚ ਰੱਖ ਕੇ ਇਹ ਮਾਰਚ ਆ ਜਿਹੜਾ ਕੱਢਿਆ ਜਾ ਰਿਹਾ। ਤੇ ਤੁਹਾਨੂੰ ਲਾਈਵ ਸਾਰਾ ਦਿਖਾਉਣਾ, ਉਹ ਪਿੱਛੇ ਤੋਂ ਮੈਂ ਤੁਹਾਨੂੰ ਇੱਕ ਮਿੰਟ ਜ਼ੂਮ ਮਾਰ ਕੇ ਦਿਖਾਉਣਾ। ਉਹ ਪਿੱਛੇ ਤੋਂ ਦੇਖੋ ਟਰਾਲੀਆਂ ਤੁਸੀਂ, ਟਰਾਲੀਆਂ ਟਰਾਲੀਆਂ ਨੇ ਬਾਈ। ਕਿਸਾਨ ਯੂਨੀਅਨਾਂ ਨੇ, ਆਮ ਲੋਕ ਨੇ ਅਤੇ ਦੁਕਾਨਦਾਰਾਂ ਨੂੰ ਵੀ ਇੱਥੇ ਲੋਕਾਂ ਦੀ ਅਪੀਲ ਹੈ ਕਿ ਬਾਈ ਤੁਸੀਂ ਵੀ ਸਾਡਾ ਸਾਥ ਦਿਓ, ਕਿਉਂਕਿ ਇਹ ਕਿਸੇ ਨਾਲ ਵੀ ਹੋ ਸਕਦਾ ਕੱਲ੍ਹ ਨੂੰ। ਇਹਨਾਂ ਦੀ ਮੰਗ ਵੀ ਕੋਈ ਬਾਈ ਖਾਸ ਵੱਡੀ ਨਹੀਂ, ਇਹਨਾਂ ਦੀ ਮੰਗ ਸਿਰਫ ਇੰਨੀ ਕੁ ਹੈ ਕਿ ਜਿਹੜੇ ਬੰਦੇ ਨੇ ਪੂਰਾ ਕਰਿਆ ਕੰਮ ਸਾਰਾ, ਇਲਜ਼ਾਮ ਉਹਨਾਂ ਤੇ ਲਾਏ, ਕਿਹੜੇ ਤੋਂ ਦੁਖੀ ਹੋਏ, ਵੀ ਉਹਨੂੰ ਗ੍ਰਿਫਤਾਰ ਕਰੋ। ਉਹ ਬਸ ਇੰਨੀ ਇਹਨਾਂ ਦੀ ਮੰਗ ਆ। ਉਹੀ ਮੰਗ ਨੂੰ ਲੈ ਕੇ ਇਹ ਪੂਰਾ ਜਿਹੜਾ ਮਾਰਚ ਆ, ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਦੁਕਾਨਾਂ ਨੇ, ਦੁਕਾਨਾਂ ਦੇਖੋ ਆਪ ਹੀ ਬੰਦ ਕਰਤੀਆਂ ਲੋਕਾਂ ਨੇ। ਸਮਰਥਨ ਆ ਬਾਈ ਪੂਰਾ। ਉਹ ਪਰਲੇ ਪਾਸੇ ਦੁਕਾਨਾਂ ਦੇਖ ਰਹੇ ਹੋ, ਦੁਕਾਨਾਂ ਲੋਕ ਆਪ ਹੀ ਬੰਦ ਕਰੀ ਜਾਂਦੇ ਨੇ। ਆਹ ਦੇਖ ਲਓ ਤੁਸੀਂ ਟਰਾਲੀਆਂ ਦੇ ਉੱਪਰ ਉਗਰਾਹਾਂ ਯੂਨੀਅਨ। ਇਹ ਇਸ ਤਰੀਕੇ ਨਾਲ ਲੋਕ ਉਰੇ ਪਹੁੰਚੇ ਹੋਏ ਨੇ, ਭੈਣਾਂ ਨੇ ਬਾਈ। ਟਰਾਲੀਆਂ ਦੇਖੋ ਤੁਸੀਂ, ਮੈਂ ਕਹਿੰਦਾ ਬਾਈ ਹਰ ਜਿੱਥੇ ਵੀ ਤੁਹਾਡੀ ਨਿਗਾਹ ਜਾ ਰਹੀ ਹੈ, ਹਰ ਟਰਾਲੀ ਦੇ ਵਿੱਚ ਐਨ ਪੂਰੇ ਨੱਕੋ ਨੱਕ ਲੋਕ ਭਰੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਪੂਰਾ ਬਾਈ ਮੈਂ ਕਹਿੰਦਾ ਲੋਕਾਂ ਦਾ ਸਮਰਥਨ ਹੈ ਜਮਾਂ ਐਨ, ਤੇ ਮੀਡੀਆ ਪਹੁੰਚਿਆ ਹੋਇਆ ਵੱਡੀ ਗਿਣਤੀ ਦੇ ਵਿੱਚ, ਤੇ ਲੋਕ ਜਿਹੜਾ ਹੈਗਾ ਇੱਥੇ ਦੂਰੋਂ ਦੂਰੋਂ ਆਏ ਹੋਏ ਨੇ, ਹੁਸ਼ਿਆਰਪੁਰ ਤੋਂ ਲਾ ਲਓ, ਗੁਰਦਾਸਪੁਰ ਤੋਂ, ਦੂਰੋਂ ਦੂਰੋਂ ਲੋਕ ਨੇ। ਪਰ ਜਿਹੜੇ ਇਲਾਕੇ ਦੇ ਲੋਕ ਨੇ ਉਹਨਾਂ ਨੂੰ ਉਰੇ ਅਪੀਲ ਵੀ ਕਰੀ ਜਾ ਰਿਹਾ ਵੀ ਭਾਈ ਦੂਰ ਵਾਲੇ ਬੰਦੇ ਤਾਂ ਆ ਗਏ, ਤੁਸੀਂ ਵੀ ਪਹੁੰਚੋ ਉਰੇ, ਤੁਸੀਂ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਅੱਗੇ ਚੱਲਦਾ ਮੈਂ, ਕਿਉਂਕਿ ਪਿੱਛੇ ਰਹਿ ਜਾਂਗੇ ਫਿਰ ਆਪਾਂ। ਚੱਲੀਏ ਜੀ। ਤੇ ਹੁਣ ਤੁਹਾਨੂੰ ਮੈਂ ਅੱਗੇ ਦਿਖਾਉਣਾ, ਹੋਰ ਕੋਸ਼ਿਸ਼ ਕਰਦਾ ਬਾਈ ਦਿਖਾਉਣ ਦੀ। ਤੇ ਅੱਗੇ ਚੱਲਦੇ ਆ ਮੋਟਰਸਾਈਕਲ ਤੇ ਬਾਈ ਹੋਰਾਂ ਨਾਲ, ਕਿਉਂਕਿ ਸਾਰਾ ਬਾਜ਼ਾਰ ਦਾ ਤੁਹਾਨੂੰ ਮਾਹੌਲ ਮੈਂ ਦਿਖਾਉਂਦਾ ਰਹਿਣਾ ਨਾਲ ਨਾਲ। ਆਹ ਦੇਖੋ ਤੁਸੀਂ, ਪਾਣੀ ਦੀ ਸੇਵਾ ਚੱਲ ਰਹੀ ਹੈ, ਗਰਮੀ ਬਹੁਤ ਹੈ। ਇਹ ਦੁਕਾਨਾਂ ਬੰਦ ਕਰ ਚੁੱਕਿਆ ਬਾਜ਼ਾਰ, ਸਾਰੇ ਬਾਜ਼ਾਰ ਦਾ ਸਮਰਥਨ ਹੈ, ਕਿਉਂਕਿ ਬਾਈ ਬਹੁਤ ਲੋਕਾਂ ਦੀ ਹਮਦਰਦੀ ਜੁੜੀ ਆ ਬਾਈ ਹੋਰਾਂ ਨਾਲ। ਗਰੀਬ ਬੰਦੇ ਸੀ ਯਾਰ, ਗਰੀਬ ਬੰਦੇ ਦੀ ਸੁਣਦਾ ਕੌਣ ਆ? ਤੁਸੀਂ ਦੇਖ ਰਹੇ ਹੋ ਕਿ ਜਮਾਂ ਸਾਰੀਆਂ ਦੁਕਾਨਾਂ ਦੁਕਾਨਾਂ ਬਾਜ਼ਾਰ ਨੇ ਜਿਹੜੇ ਸਾਰੇ ਬੰਦ ਕਰਤੇ ਲੋਕਾਂ ਨੇ ਸਮਰਥਨ ਦੇ ਵਿੱਚ। ਆਹ ਸਾਰੀਆਂ ਦੁਕਾਨਾਂ ਬੰਦ ਕਰੀਆਂ ਹੋਈਆਂ ਨੇ ਜਿੰਨਾ ਟਾਈਮ ਇਹ ਮਾਰਚ ਨਿਕਲੂਗਾ। ਅੱਛਾ, ਇਹਦਾ ਟਾਈਮ ਵੀ ਹੈਗਾ ਵੀ ਕਿੰਨੇ ਵਜੇ ਤੱਕ ਆ?
ਕੋਈ ਟਾਈਮ ਨਹੀਂ ਜੀ ਇਹਨਾਂ ਦਾ, ਓਵਰ ਟਾਈਮ ਹੀ ਹੈ।
ਅੱਛਾ।
2 ਵਜੇ ਤੱਕ ਵੈਸੇ ਰੱਖਿਆ ਹੋਇਆ ਹੈ।
ਹਾਂ।
ਤੇ 2 ਵਜੇ ਤੱਕ ਤਾਂ ਚੱਲਣਗੇ ਹੀ ਚੱਲਣਗੇ।
ਚੱਲਣਗੇ ਚੱਲਣਗੇ। ਆਹ ਦੇਖੋ ਦੁਕਾਨਾਂ ਸਾਰੀਆਂ ਬੰਦ ਕਰਤੀਆਂ ਜੀ, ਹੈ ਨਾ?
ਦੁਕਾਨਾਂ ਲੋਕਾਂ ਨੇ ਸਮਰਥਨ ਦੇ ਵਿੱਚ ਬਾਈ ਸਾਰੀਆਂ ਬੰਦ ਕਰਤੀਆਂ।
ਬਾਜ਼ਾਰ ਬੰਦ ਹੈ ਜੀ, ਟੋਟਲ ਬਾਜ਼ਾਰ ਬੰਦ ਹੈ।
ਅੱਛਾ, ਓਕੇ ਓਕੇ। ਚੱਲ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ।